ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ account 'ਚ ਨਹੀਂ ਪਏ ਹੈਗੇ ਉਹ ਅਮੀਰਾਂ ਦੇ account 'ਚ ਪਏ ਹੈਗੇ ਜਿਨ੍ਹਾਂ ਦੇ ਘਰ AC ਵੀ ਲੱਗੇ ਦੇ ਗੱਡੀਆਂ ਵੀ ਖਲੋਤੀਆਂ ਨੇ ਉਹਨਾਂ ਦੇ ਘਰ ਇਹ ਪੈਸੇ ਪਏ ਨੇ ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪਏਗੇ ਦੇ ਆ ਪੰਜਾਬ ਸਰਕਾਰ ਮੁਰਦਾਬਾ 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 ਆ ਇਹਨਾਂ ਦੇ ਨਾਲ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ ਉਹਦਾ ਨਾਮ ਹੈਗਾ ਚਰਨਜੀਤ ਕੌਰ ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ ਉਹਦੇ ਨਾਲ ਵੀ ਸੰਪਰਕ ਕੀਤਾ ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ ਇਹਨਾਂ ਮਾਰੀ ਮਤਲਬ ਆ ਕਿਹਾ ਤੈਨਾਂ ਕਦੀ ਆਜ ਆਇੰਦੇ ਪਾਏ ਕਦੀ ਸਵੇਰੇ ਆਇੰਦੇ ਪਾਏ ਕਦੀ ਜਿੰਨਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ ਇਹਨਾਂ ਨੇ ਇਹ ਸਾਡੇ ਪਿੰਡ ਚ ਪਹਿਲਾਂ ਧਾਰ ਖੜ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ ਤੁਹਾਡੇ ਇਹੀ ਪੈਸੇ ਪਾਉਣੇ ਨੇ ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪਾਣੇ ਹੁੰਦੇ ਆ ਕੁਝ ਦੋ ਕਿਸ਼ਤਾਂ ਪਈਆਂ ਨੇ ਕੁਝ ਲੋਕਾਂ ਦੀਆਂ ਪਈਆਂ ਨੇ ਬਾਕੀਆਂ ਦੇ ਅਜੇ ਬਾਕੀ ਅੰਦਰ ਇਹ ਗਾਜੇ ਦੀ ਕੰਮ ਕੀਤਾ ਵਾ ਤੇ ਜੇਮੀ ਨੇ ਸਟਾਰਟ ਤੇ ਪੈਸੇ ਮਤਲਬ ਗਰੀਬ ਰਹਿ ਗਏ ਤੇ ਦੂਜਿਆਂ ਨੇ ਪਵਾ ਲਏ ਆ ਮੀਰਾਂ ਨੇ ਖੇ ਰਾਏ ਨਾ ਵਿਚਾਰਿਆ ਕੰਮ ਕੀਤਾ ਤੇ ਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਾਂ ਨੂੰ ਪਾ ਦਿੱਤੇ ਨੇ ਉਹਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਸਾਨੂੰ ਉਹਨਾਂ ਦਾ ਮਤਲਬ ਨਹੀਂ ਆ ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੀ ਕੁਝ ਬੰਦਿਆਂ ਨੂੰ ਕਿਹਾ ਇਹਨਾਂ ਕਿ ਇਹਨਾਂ ਕੋ ਕੰਮ ਵੀ ਕਰਾਉਣਾ ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ ਉਹਨਾਂ ਨੂੰ ਮਿਲ ਕੇ ਆਇਆ ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਂਦੇ ਪੈਸੇ ਤੇ ਪਿੱਛੋਂ ਹੀ ਪਾਣੇ ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਹੈ ਕੋਈ ਕਿਸੇ ਦਾ 1 ਰੁਪਿਆ ਇਧਰ ਉਧਰ ਨਹੀਂ ਹੋ ਸਕਦਾ ਜੋ ਇਸ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ ਅਸੀਂ ਇਤ ਨਹੀਂ ਪਾਉਣੇ ਅਸੀਂ ਤਾਂ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ 3 ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ ਜੋ ਪਹਿਲਾਂ ਸਾਡਾ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਪੁੱਛਿਆ ਜਾਏ ਇਹਨਾਂ ਨੂੰ ਕਿਉਂਕਿ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ ਆਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ ਕਿਹ ਚ ਕਿਰੇ ਖਾਤਿਆਂ ਵਿੱਚ ਪਿਆ ਗਿਆ ਜਿਨ੍ਹਾਂ ਨਹੀਂ ਕੰਮ ਕੀਤਾ ਸੌਖੇ ਕਣਾ ਬੰਦੇ ਤਾਂ ਉਹਨਾਂ ਦੀਆਂ ਟਰੈਕਟਰ ਨੇ ਗੱਡੀਆਂ ਲੱਗੀਆਂ ਨੇ ਕੋ 15-15000 15-15 ਲੱਖ ਦੀਆਂ ਉਹਨਾਂ ਨੂੰ ਪੈਸੇ ਪੈ ਗਏ ਨੇ ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ ਉੱਚ ਅਧਿਕਾਰੀ ਕੋਈ ਦੀ ਮਤਲਬ ਪੜਤਾਲ ਕਰਾ ਕੇ ਨਿਰਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ ਤੇ ਆਪਣਾ ਚਰਨਜੀਤ ਕੌਰ ਉਹਨਾਂ ਉਹਨਾਂ ਦੇ ਬੰਦ ਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ। ਮੈਂ ਮੈਨੂੰ ਤੇ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜੀ ਲਿਸਟ ਕੋਈ ਮੈਨੂੰ ਵੀ ਵਿਖਾ ਦੋ ਕੋਈ ਕੈਨੇਡਾ ਅਮਰੀਕਾ ਵਾਲੇ ਦੇ ਪਏ ਹੋਣ। ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਆ ਉਹ ਤੇ ਪੱਕੇ ਹੀ ਉੱਧਰ ਰਹਿੰਦੇ ਨੇ। ਉਹਨਾਂ ਦਾ ਇਥੋਂ ਦਾ ਮੇਰੇ ਖਿਆਲ ਨਾਲ ਧਾਰ ਕਾਰਡ ਵੀ ਨਹੀਂ ਹੋਣਾ। ਭਾਜੀ ਮਰਾ ਪੁਰਨੇ ਪਿੰਡ ਗੜਾ ਦਾ ਮਸਲਾ ਕੀ ਹੈ? ਪਿੰਡ ਗਵਾਰਾ ਭਾਜੀ ਇਹ ਨਿਰੇਗਾ ਦਾ ਮਸਲਾ ਹੈ ਭਾਜੀ। ਮਸਲਾ ਮਸਲਾ ਭਾਈ ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ account ਤੇ ਨਹੀਂ ਪਏ ਹੈਗੇ ਉਹ ਅਮੀਰਾਂ ਦੇ account ਦੇ ਵਿੱਚ ਪਏ ਹੈਗੇ ਜਿਨ੍ਹਾਂ ਦੇ ਘਰ AC ਵੀ ਲੱਗੇ ਦੇ ਗੱਡੀਆਂ ਵੀ ਖਲੋਤੀ ਦੀਆਂ ਨੇ ਉਹਨਾਂ ਦੇ ਘਰ ਇਹ ਪੈਸੇ ਪਏ ਨੇ ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪਏਗੇ ਦੇ ਆ ਹਾਂਜੀ ਸਾਡੀ ਸਰਕਾਰ ਨੂੰ ਇਹ ਮੰਗਿਆ ਉਹਨਾਂ ਦੇ ਘਰੋਂ ਪੈਸੇ ਨਹੀਂ ਪੈਣੇ ਚਾਹੀਦੇ ਇਹ ਗਰੀਬਾਂ ਨੂੰ ਪੈਸੇ ਪੈਣੇ ਚਾਹੀਦੇ ਜਿਹੜੇ ਆਏ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਹੈ ਇੱਕ ਇਹਨਾਂ ਦੇ ਤੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਜੀ ਅਹੀ ਹਾਰ ਕੇ ਨਜਮ ਨਜੋਤੇ ਕਰ ਗਏ ਆ ਚੇਰਮੈਨ ਸਾਹਿਬ ਦੇ ਕਰ ਠੀਕ ਹੈ ਜੀ ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ ਕਿੰਨੇ ਚਿਰ ਤੋਂ ਪਏ ਨਹੀਂ ਭਾਈ ਜੀ 3 ਮਹੀਨੇ ਤੋਂ ਪੈਸੇ ਨਹੀਂ ਪਏ 3 ਮਹੀਨੇ ਤੋਂ ਕੰਮ ਕਰਦੇ ਆ 1 ਰੁਪਿਆ ਨਹੀਂ ਪਿਆ ਸਾਡੇ ਅਕਾਊਂਟ ਦੇ ਵਿੱਚ ਆ ਗਏ 3 3 ਮਹੀਨੇ ਕਹਿੰਦੇ ਆ ਜਾਨੂ ਜੁੜਿਆ ਨਹੀਂ ਮੇਰਾ ਨਾਮ ਕੀ ਹੈ ਜਗੀਰ ਗੌਰ ਕਿਹੜਾ ਪਿੰਡ ਹੈ ਤੁਹਾਡਾ ਇਹੋ ਹੀ ਦਵਾਰਾ ਦਵਾਰਾ ਗਵਾਰਾ ਕੀ ਮਸਲਾ ਕੀ ਹੈ ਮਸਲਾ ਹੀ ਉਹ ਤਾਂ ਕੰਮ ਕਰਦੇ ਜੱਟਾਂ ਦਾ ਵੀ ਕਰਕੇ ਆਉਂਦੇ ਨੇ ਆ ਇਹਨਾਂ ਵਹਿਣੀਆਂ ਤੱਕ ਸਾਡੇ ਕੋ ਕਢਾਏ ਵਹਿਣੀਆਂ ਗਾਰੇ ਹੱਥਾਂ ਨਾਲ ਪਾ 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 ਦੇ ਨੇ ਨਰੇ ਗਾਦਾ ਕਿਦੋਂ ਚਾਲੂ ਕਿੱਧਰ ਕਿੰਨਾ ਸਮਾਂ ਤਾਂ ਇਹ ਮਿੰਤੀ ਜਿੰਨੇ ਤੈਨ ਨਾਲ ਮਾਰੀ ਮਤਲਬ ਆ ਕਿਤਾ ਤੈਨ ਕਦੀ ਆਜ ਆਇੰਦੇ ਪਾਏ ਕਦੀ ਸਵੇਰੇ ਆਇੰਦੇ ਪਾਏ ਕਦੀ ਜਿੰਨਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਨੇ ਆਧਾਰ ਕਾਰਡ ਆਧਾਰ ਕਾਰਡ ਉਹ ਘਰੇ ਰੱਖ ਛੱਡ ਬੈਂਕ ਦੇ ਬੈਂਕ ਦੇ ਕੋਈ ਇੱਕ ਫੋਟੋ ਕਾਪੀ ਆਧਾਰ ਕਾਰਡ ਉਹ ਮੈਂ ਅੱਗੇ ਲਵਾਂ ਨਾ ਐਹ ਹੋਈ ਜੀ ਤੇਰੇ ਦੁਆਰਾ ਹੀ ਆ ਇਹ ਨੰਦ ਪੈਂਡ ਗਵਾਰਾ ਜੀ ਸਲਖਣ ਸਿੰਘ ਕੀ ਮਸਲਾ ਜੀ ਮਸਲਾ ਇਹ ਨਰੇਗਾ ਜੀ ਦੀ ਕੰਮ ਕੀਤਾ ਵਾ ਤੇ ਜਮੀਨ ਸਟਾਰਟ ਤੇ ਪੈਸੇ ਮਤਲਬ ਗਰੀਬ ਰਹਿ ਗਏ ਤੇ ਦੂਜਿਆਂ ਨੇ ਪਵਾ ਲਏ ਆ ਮੀਰਾ ਨੇ ਤਗੜੇ ਲੋਕਾਂ ਨੇ ਪਾ ਗਏ ਇੱਥੇ ਕੀਤਾ ਜੀ ਬਹਿਣੀਆਂ ਮੋਣੀਆਂ ਦਾ ਨਹੀਂ ਸ਼ਰਕਾਂ ਤੇ ਹਾਂ ਜੀ ਜਿਕਰ ਕੰਢੀ ਕਿੱਥੇ ਪਾ ਗਏ ਪਾ ਜੀ ਹਾਂਜੀ ਚੰਗੇ ਚੰਗੇ ਬੰਦੇ ਸੌਖੇ ਨੂੰ ਪੈ ਗਏ ਆ ਨਾ ਨਾ ਨੂੰ ਨਹੀਂ ਪਏ ਆੜੇ ਦਾ ਨਾਮ ਵੀ ਨਹੀਂ ਆ ਨਹੀਂ ਪਾਇਆ ਨਾਮ ਹੀ ਹੈ ਨਹੀਂ ਵਿੱਚ ਲਿਸਟ 'ਚ ਕੀ ਤੁਹਾਨੂੰ ਕਹਿੰਦੇ ਪੈਸੇ ਕਿਉਂ ਨਹੀਂ ਪੈਕੇ ਕਰਨਾ ਪਤਾ ਨਹੀਂ ਜੀ ਹੁਣ ਇਹ ਕਰ ਜੇ ਇਹਦੇ ਸਰਪੰਚ ਨੂੰ ਪਤਾ ਹਨ ਸਰਕਾਰ ਨੂੰ ਤੁਸੀਂ ਕੀ ਮੰਗ ਕਰਦੇ ਹੋ ਭਾਈ ਤਾਂ ਮੰਗ ਕਰ ਲੈ ਸਾਡੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਜ ਤੇ ਅਨਕਵਾਰੀ ਹੋਣੀ ਚਾਹੀਦੀ ਆ ਕਿੰਨੇ ਜਾਣੇ ਕਿੰਨੇ ਕੰਮ ਕਰਦੇ ਆ ਆਈ ਘਰ ਤੋਂ ਘਰ ਮੇਰੇ ਕੋਲ 50 ਜਾਣੇ 50 50 30 ਬੜੀਆਂ ਜਨਾਨੀਆਂ ਨੇ ਗਰੁੱਪ ਚ ਚੱਲੀਆਂ ਨੇ 30 ਚੱਲੀਆਂ ਨੇ ਆਪਣਾ ਜੀ ਮੇਰਾ ਨਾਮ ਹਰਪਾਲ ਸਿੰਘ ਕੀ ਮਸਲਾ ਕੀ ਤੁਹਾਡੇ ਪਿੰਡ ਦਾ ਮਸਲਾ ਸਾਡੇ ਇਹੋ ਜੀ ਨਰੇਗਾ ਦੇ ਪੈਸੇ ਸਾਡੇ ਤੇ ਪਏ ਨਹੀਂ ਆ ਜਿਹੜੇ ਇਹ ਪਿੰਡੇ ਡੇਢ ਗਵਾਰ ਜੇ ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ ਤੇ ਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਾਂ ਨੂੰ ਪਾ ਦਿੱਤੇ ਨੇ ਜੀਵਿਦਾਰਾਂ ਨੂੰ ਪੈਸੇ ਪਾ ਛੜ ਜਿਹੜਿਆ ਹਰਤਾਲਤੇ ਆ ਸਾਨੂੰ ਹਰਤਾਲਾਂ ਦੇ ਕਹਿ ਛੜਿਆ ਉਹਨਾਂ ਦੇ ਖਾਤਿਆਂ ਚ ਪੈਸੇ ਪਾ ਛੜੇ ਆ ਅਸੀਂ ਮੁੜ ਕੇ ਜਦੋਂ ਪੁੱਛਿਆ ਅਜੇ ਹਰਤਾਲਤੇ ਆ ਜਦੋਂ ਪੁੱਛੋ ਹਰਤਾਲਤੇ ਆ ਅਸੀਂ ਜਿੱਦੋਂ ਵੀ ਮੰਗ ਕਰਦੇ ਆ ਪੈਸੇ ਦੀ ਸਾਨੂੰ ਨਹੀਂ ਕੋਈ ਪੈਸਾ ਮਿਲਿਆ ਬਸ ਪੈਸੇ ਉਹਨਾਂ ਨੂੰ ਪਾ ਛੜੇ ਨੇ ਔਰ ਸਾਨੂੰ ਥੋੜਾ ਜਿਹਾ ਪਤਾ ਲੱਗਾ ਵੀ ਪੈਸੇ ਜਿਹੜੇ ਆ ਉਹਨਾਂ ਦੇ ਕਾਊਂਟਾਂ 'ਚ ਪਾ ਦਿੱਤੇ ਨੇ ਉਹਨਾਂ ਨੂੰ ਪੁੱਛਿਆ ਉਹਾਂ ਦਾ ਸਾਡੇ ਕਾਊਂਟਾਂ 'ਚ ਕੋਈ ਨਹੀਂ ਆਇਆ ਕਾ ਪੈਸਾ ਹੀ ਨਹੀਂ ਆਇਆ ਕੋਈ ਤੁਹਾਨੂੰ ਆਂਦਾ ਕੌਣ ਕਹਿੰਦਾ ਆਈ ਆਖਿਆ ਤੁਹਾਨੂੰ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਅਹੀ ਲਿਸਟ ਕਢਾ ਲਈ ਆ ਸਾਨੂੰ ਪਤਾ ਵੀ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਲਿਸਟਾਂ ਸਾਡੇ ਕੋਲ ਪਈਆਂ ਉਹ ਤੁਹਾਨੂੰ ਅਹੀ ਲਿਸਟ ਤੁਹਾਨੂੰ ਦੇ ਦਿੰਨੇ ਆ ਕਿੰਨੀ ਵਾਰੀ ਕੰਮ ਕੀਤਾ ਇਹ 3-4 ਵਾਰੀ ਕੰਮ ਕੀਤਾ ਜੀ ਕਿੰਨੇ ਜੀ 50 ਜੀ ਆ ਕਿ ਜੇ ਬੁੱਢੀਆਂ ਬੰਦੇ ਜਿਹੜੇ ਕਿਹੜੇ ਡਾਕੂਮੈਂਟ ਤੇ ਕਿਹਨੂੰ ਆਧਾਰ ਕਾਰਡ ਜੇ ਬੈਂਕ ਖਾਤੇ ਦੀ ਕਾਪੀ ਜੇ ਜਿਹੜੇ ਸਾਡੇ ਕੋਲ ਖੜ ਕੇ ਮੁੜ ਕੇ ਸਾਡੇ ਪੈਸੇ ਹੀ ਨਹੀਂ ਪਾਉਂਦੇ ਉਹ ਸਰਪੰਚ ਨੇ ਖੜੇ ਜੀ ਕੁਲਦੀਪ ਸਿੰਘ ਕੁਲਦੀਪ ਸਿੰਘ ਨੇ ਜਦੋਂ ਮਨੋਂ ਕੰਮ ਚੱਲਦੇ ਰਿਹਾ ਮੌਕੇ ਤੇ ਕਿਹੜਾ ਅਧਿਕਾਰੀ ਉੱਧਰ ਆਇਆ ਇਹ ਕੁਲਦੀਪ ਸਿੰਘ ਜੇ ਤੇ ਇੱਕ ਸਾਹਬ ਹਾਂ ਜੀ ਇਹ ਇੱਕ ਚੰਨਜੀਤ ਸੈਕਟਰੀ ਜੀ ਹੈ ਕਿੰਨੇ ਮਹੀਨੇ ਤੋਂ ਤੁਹਾਨੂੰ ਜਿਹੜੇ ਪੈਸੇ ਨਹੀਂ ਆਉਂਦੇ ਸਾਨੂੰ 3-4 ਮਹੀਨੇ ਤੋਂ ਬਿਲਕੁਲ ਨਹੀਂ ਜਾਈ ਬਿਲਕੁਲ ਨਹੀਂ ਪਾਇਆ ਸਾਨੂੰ ਕੰਮ ਕਰਦੇ ਨੇ ਬਸ ਸਾਨੂੰ ਇਹੀ ਤੈਅ ਦਿੰਦਾ ਤੁਹਾਨੂੰ ਪੈਸੇ ਹੁਣ ਪੈ ਜਾਣੇ ਆ ਜੀ ਤੁਹਾਡੇ ਪੈਸੇ ਆਉਂਦਾ ਪਿੱਛੋਂ ਨਹੀਂ ਪਏ ਸਾਨੂੰ ਇਹੀ ਗੱਲ ਕਹਿ ਜਿਹੜੇ ਵੀ ਹੜਤਾਲਤੇ ਆ ਉਹਨਾਂ ਨੂੰ 3-4 ਮਹੀਨੇ ਦੀ ਸਾਨੂੰ ਉਹਨਾਂ ਨੂੰ ਪੇਮੈਂਟ ਨਹੀਂ ਪਈ ਸੈਕਟਰੀਆਂ ਪਟਵਾਰੀਆਂ ਨੂੰ ਤੋ ਹੜਤਾਲਤੇ ਨੇ ਤਾਂ ਕਰਕੇ ਅਸੀਂ ਮੰਗ ਕਰਦੇ ਆ ਅਸੀਂ ਮੰਗ ਕਰਨਾ ਸਾਨੂੰ ਇਨਸਾਫ ਚਾਹੀਦਾ ਆ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਜਿਹੜੇ ਹੋਰਾਂ ਦੇ ਖਾਤਿਆਂ ਚ ਪੈਸੇ ਪਾ ਦਿੱਤੇ ਨੇ ਉਹ ਹਾਂਜੀ ਮੈਂ ਨਵ ਅਵਤਾਰ ਸਿੰਘ ਕੀ ਮਸਲਾ ਜੀ ਮਸਲਾ ਵੀ ਅਸੀਂ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਹਾਂ ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ ਜੋ ਪੈਸਾ ਸਾਡਾ ਸਰ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਪੁੱਛਿਆ ਜਾਏ ਇਹਨਾਂ ਨੂੰ ਕਿਉਂਕਿ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ ਕਿਹਦੇ ਖਾਤਿਆਂ ਵਿੱਚ ਪਿਆ ਗਿਆ ਇਹ ਤੁਸੀਂ ਨਿਗਰਣ ਸੈਟਿੰਗ ਨੂੰ ਪੁੱਛਿਆ ਜਾ ਕਿ ਹੋਰ ਕੋਈ ਬੰਦੇ ਪੁੱਛਿਆ ਜੀ ਮਤਲਬ ਭਾਵੇਂ ਆ ਵੀ ਅਸੀਂ ਸਾਡਾ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ ਨਹੀਂ ਤੁਸੀਂ ਆਪਣੀ ਫਰਿਆਦ ਲੈ ਕੇ ਕੋਈ ਭੇਜੋ ਸਰਪੰਚ ਨੂੰ ਪੁੱਛਿਆ ਜੀ ਕਿ ਉਹ ਪੁੱਛ ਸਰਪੰਚ ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ ਆਂਦਾ ਪਾਰਾ ਗਿਦਾਰੇ ਬੁੱਤੇ ਲਾ ਹੜੇ ਸਾਡੇ ਨਾਲ ਕਰਦੇ ਕਾਪੀਆਂ ਬੈਂਕ ਖਾਤੇ ਕਿੰਨੇ ਕਿੰਨੇ ਜਿਹੜੇ ਤੋਂ ਨਹੀਂ ਪੈਸੇ ਪਏ ਤੁਹਾਡੇ ਕੋਲ ਤਿੰਨ ਮਹੀਨੇ ਆ ਤੀਜੇ ਮਹੀਨੇ ਤੋਂ ਲੈ ਕੇ ਆ ਸਤਵਾਂ ਮਹੀਨਾ ਹੋ ਗਿਆ ਜੇ ਤੁਸੀਂ ਇਹ ਹਿਸਾਬ ਲਾ ਲਓ ਆਪ ਸਿਆਣੇ ਜੇ ਹਿਸਾਬ ਲਓ ਕਿੰਨੇ ਚਿਰ ਹੋ ਗਿਆ ਕਿੰਨੇ ਤੁਸੀਂ ਮੈਂਬਰ ਦੇ ਕੰਮ ਕਰਦੇ ਪਏ ਹੋ ਇਹ 52 ਜਣੇ ਅਸੀਂ ਕੰਮ ਕਰ ਰਹੇ ਆ ਜਿਨ੍ਹਾਂ ਨੇ ਕੰਮ ਕੀਤਾ ਜਿੱਥੇ-ਜਿੱਥੇ ਕੀਤਾ ਉਹ ਜਗ੍ਹਾ ਦਾ ਵੀ ਸਾਨੂੰ ਪਤਾ ਤੇ ਤੁਹਾਡੀ ਫੋਟੋ ਨਹੀਂ ਹੁੰਦੀ ਸਾਡੀਆਂ ਫੋਟੋਆਂ ਲਾ ਕੇ ਠੀਕ ਹੈ ਫੋਟੋਆਂ ਖੇਦੇ ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੇ ਬਾਕੀ ਇਹ ਗੱਲ ਆ ਵੀ ਸਾਡਾ ਪੈਸਿਆਂ ਖਾਤਾ ਨੀਗਾ ਖਾਤਿਆਂ ਵਿੱਚ ਪੈਸੇ ਨਹੀਂ ਗਏ ਪਾਏ ਡਾਕੂਮੈਂਟ ਸਾਡੇ ਸਾਰੇ ਲੈ ਗਏ ਆ ਹਾਂਜੀ ਆਧਾਰ ਕਾਰਡ ਬੈਂਕ ਖਾਤਾ ਵੀ ਅਸੀਂ ਦੇ ਦਿੱਤਾ ਬੈਂਕ ਖਾਤੇ ਵਿੱਚ ਨਹੀਂ ਪੁੱਛ ਆਏ ਉਸ ਤੋਂ ਬਾਅਦ ਤੁਹਾਡੇ ਕੋਈ ਜਦੋਂ ਕੰਮ ਕਰਦੇ ਕੋਈ ਸ਼ੈਨ ਵਗੈਰਾ ਹੁੰਦੇ ਦੇ ਤਾਂ ਨਹੀਂ ਮੈਂ ਕੋਈ ਸ਼ੈਨ ਨਹੀਂ ਹੋਇਆ ਫੋਟੋਆਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਕਿ ਕਿੱਥੇ ਸਾਡਾ ਪੈਸਾ ਗਿਆ ਸਰ ਦੋ ਵਾਰੀ ਫੋਟੋ ਸਾਡੀ ਲੱਤਦੀ ਰਹੀ ਆ ਫੋਟੋਆਂ ਲੱਤਦੀ ਮਰ ਹੁੰਦਾ ਕੋਕਲੀ ਹੁੰਦਾ ਨਹੀਂ ਸਰ ਪੰਚਾਇਤ ਦੇ ਅੰਦਰ ਚ ਕੰਮ ਹੁੰਦਾ ਕੋਈ ਪੰਚਾਇਤ ਦੇ ਅੰਦਰ ਵਿੱਚ ਤੈਨ ਮੇਰਾ ਗਵਾੜਾ ਜੋ ਮਸਲਾ ਕੀ ਜੀ ਮਸਲਾ ਹੈ ਭਾਜੀ ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਹੈ ਭਾਜੀ ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ ਜਿਨ੍ਹਾਂ ਜਿਨ੍ਹਾਂ ਤਗੜੇ ਬੰਦੇ ਨੇ 12 12 13 ਤਰ੍ਹਾਂ ਕਿਲੇ ਜ਼ਮੀਨ ਹੈ ਉਹਨਾਂ ਦੀ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ ਗਰੀਬਾਂ ਨੂੰ ਕੋਈ ਹਾਂਸਣ ਨਹੀਂ ਹੋਇਆ ਉਹ ਜਿਨ੍ਹਾਂ ਜਿਨ੍ਹਾਂ ਨਹੀਂ ਕੰਮ ਕੀਤਾ ਸੌਖੇ ਕੜਾ ਬੰਦੇ ਤਾਂ ਉਹਨਾਂ ਟਾਲੀਆਂ ਟਰੈਕਟਰ ਨੇ ਗੱਡੀਆਂ ਲੱਗੀਆਂ ਨੇ ਕੋ 15 15000 15 15 ਲੱਖ ਦੀਆਂ ਉਹਨਾਂ ਨੂੰ ਪੈਸੇ ਪੈ ਗਏ ਨੇ ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ 15 15 ਲੱਖ ਦੀਆਂ ਗੱਡੀਆਂ ਕਢਾ ਤੁਹਾਨੂੰ ਕਿਵੇਂ ਪਤਾ ਕਿ ਉਹਨਾਂ ਦੇ ਖਾਤੇ 'ਚ ਹਾਂਜੀ ਇਹਨੂੰ ਭਾਜੀ ਲਿਸਟ ਕਢਾਈ ਆਣਾ ਲਿਸਟ ਕਢਾਈ ਆ ਉਹਨਾਂ ਦੇ ਖਾਤਿਆਂ 'ਚ ਪੈ ਤੇ ਇਹੀ ਇਹੋ ਪੱਖ ਰੱਖਣਿਆ ਸਰਪੰਚ ਦੇ ਕਾਰਵਾਈ ਹੋਵੇ ਇਹ ਪੈਸਾ ਜਿਹੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ ਨਹੀਂ ਆਪਾਂ ਸਖਤੀ ਇਹੀ ਸਰਪੰਚਾਂ ਆਖੀ ਮਿਲਦੇ ਰਹੇ ਭਾਈ ਹਾਂਜੀ ਕੋਈ ਕਾਰਵਾਈ ਨਹੀਂ ਹੁੰਦੀ ਹਾਂਜੀ ਫਿਰ ਅਸੀਂ ਮਾ ਵੀ ਡੀਸੀ ਉੱਤੇ ਜਾਵਾਂਗੇ ਆਪਣੀ ਮੰਗ ਰੱਖ ਮੰਗ ਪੱਤਰ ਦਵਾਵਾਂਗੇ ਭਾਈ ਕਿੰਨਾ ਚਿਰ ਕੰਮ ਕਰ ਫਿਰ ਕੰਮ ਇਹਨਾਂ ਨੇ ਕੀਤਾ 3 ਮਹੀਨੇ ਲਗਾਤਾਰ ਭਾਈ ਹਾਂਜੀ ਕਿੰਨੇ ਮਿੰਟ ਟੁੱਟਾ 40 50 55 ਜਾਣੇ ਹੈਗੇ ਨੇ ਭਾਈ ਤੇ ਮਸਲਾ ਨਹੀਂ ਕਿਸੇ ਨੂੰ ਪਿਆ ਨਹੀਂ ਕਿਸੇ ਨੂੰ ਨਹੀਂ ਪਿਆ ਬੀਆ ਨਹੀਂ ਪਿਆ ਸਰ ਹਾਂਜੀ ਪੈਸੇ ਪਏ ਆ ਜਿੰਨੇ ਸਾਡੇ ਤਗੜੇ ਕਢਾਉਣ ਪਏ ਆ ਜਦੋਂ ਕੋਈ ਜੁਆਇੰਟ ਕੀਤਾ ਕਿਹੜੇ ਡਾਕੂਮੈਂਟ ਲਾਇਆ ਡਾਕੂਮੈਂਟ ਹੈ ਆਧਾਰ ਕਾਰਡ ਬੈਂਕ ਖਾਤਾ ਲਾਇਆ ਜੋ ਭਾਜੀ ਹਾਂਜੀ ਫੋਟੋ ਵਗੈਰਾ ਹਾਂਜੀ ਫੋਟੋ ਖਿੱਚ ਕੇ ਲੈ ਜਾਂਦੇ ਰੇ ਭਾਜੀ ਤੇ ਸਾਨੂੰ ਇਨਸਾਫ ਚਾਹੀਦਾ ਭਾਜੀ ਉੱਥੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਦੇ ਇਹ ਪੈਸਾ ਜਿਹੜਾ ਗਰੀਬਾਂ ਦਾ ਇਹਨਾਂ ਨੂੰ ਮਿਲ ਜਾਣਾ ਚਾਹੀਦਾ ਮੈਂ ਨਵਜੋਤ ਸਿੰਘ ਆ ਜੀ ਮੈਂ ਚੇਅਰਮੈਨ ਵਿਜੀਲੈਂਸ ਮੋਨਿਟਰਿੰਗ ਸੈਲ ਲੇਬਰ ਆਫ ਲੇਬਰ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵਿੱਚ ਪਿਛਲੀ ਸਰਕਾਰ ਚ ਰਿਆ ਮੈਂ ਐਕਚੁਅਲੀ ਇਹਨਾਂ ਦੇ ਨਾਲ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਧੀਰ ਤੋਂ ਕੰਮ ਕਰ ਰਹੇ ਸੀ ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ ਉਹਦਾ ਨਾਮ ਹੈਗਾ ਚਰਨਜੀਤ ਕੌਰ ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ ਉਹਦੇ ਨਾਲ ਵੀ ਸੰਪਰਕ ਕੀਤਾ ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ ਸਾਬਕਾ ਸਰਪੰਚ ਨੂੰ ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਸਾਨੂੰ ਉਹਨਾਂ ਦਾ ਮਤਲਬ ਨਹੀਂ ਆ ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਕਿ ਇਹਨਾਂ ਕੋ ਕੰਮ ਵੀ ਕਰਾਉਣਾ ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ ਮੈਂ ਪੰਜਾਬ ਸਰਕਾਰ ਕੋ ਮੰਗ ਕਰਦਾ ਵੀ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ ਮਤਲਬ ਕਿਸੇ ਦਾ ਕਸੂਰ ਨਹੀਂ ਸਿਰਫ ਕਸੂਰ ਜਿਆਦਾ ਕੁਲਦੀਪ ਸਿੰਘ ਦਾ ਉਹਨੇ ਮਨ ਬਣਾਇਆ ਵਾ ਕਿ ਇਹਨਾਂ ਲੋਕਾਂ ਕੋ ਕੰਮ ਮੈਂ ਕਰਾਉਣਾ ਵਾ ਪਰ ਮੈਂ ਪੈਸੇ ਨਹੀਂ ਖਾਤੇ ਚ ਪਾਉਣੇ ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਿੰਦਰ ਸਿੰਘ ਜੀ ਰਦਾਵਾ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਉਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੀ ਪ੍ਰਸ਼ਾਸਨਿਕ ਉੱਚ ਅਧਿਕਾਰੀ ਕੋ ਇਹ ਉੱਚ ਅਧਿਕਾਰੀ ਕੋ ਇਹਦੀ ਮਤਲਬ ਪਰਤਾਲ ਕਰਾ ਕੇ ਨਿਰਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ ਆ ਤੇ ਆਪਣਾ ਚਰਨਜੀਤ ਕੌਰ ਉਹਨਾਂ ਉਹਨਾਂ ਦੇ ਬੰਦ ਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ ਧੰਨਵਾਦ ਜੀ ਹਾਂਜੀ ਸਰ ਜਿਹੜੇ ਲੋਕਲ ਜਮ ਲਾ ਰਹੇ ਨੇ ਵੀ ਇਹਨਾਂ ਦੇ ਨੇੜੇ ਪੈਸੇ ਨਹੀਂ ਪੈ ਰਹੇ ਕੀ ਮਸਲਾ ਜੀ ਸਤਿ ਸ੍ਰੀ ਅਕਾਲ ਜੀ ਮੈਂ ਪਿੰਡ ਗਵਾਰੇ ਤੋਂ ਆ ਜੀ ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ ਇਹ ਫਤੂਪੁਰ ਵਾਲੇ ਆ ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ ਨਿੱਕੋਸਰਾ ਖੁਰਤੋ ਸਰਪੰਚ ਇਹਨਾਂ ਨੇ ਇਹ ਸਾਡੇ ਪਿੰਡ ਚ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ ਤੁਹਾਡੇ ਇਹੀ ਪੈਸੇ ਪਾਉਣੇ ਨੇ ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ ਕੁਝ ਦੋ ਕਿਸ਼ਤਾਂ ਪਈਆਂ ਨੇ ਕੁਝ ਲੋਕਾਂ ਦੀਆਂ ਪਈਆਂ ਨੇ ਬਾਕੀਆਂ ਦੇ ਅਜੇ ਬਾਕੀ ਨੇ ਮੈਂ ਅੱਜ ਵੀ ਜਾ ਕੇ ਆਇਆ ਵੀਡੀਓ ਦਫ਼ਤਰ ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ ਉਹਨਾਂ ਨੂੰ ਮਿਲ ਕੇ ਆਇਆ ਉਹ ਕਹਿੰਦੇ ਵੀ ਅਜੇ ਪੈਸੇ ਪਿਛੂ ਨਹੀਂ ਪੈਣ ਦੇ ਪੈਸੇ ਤੇ ਪਿਛੂ ਹੀ ਪੈਣੇ ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ ਕੋਈ ਕਿਸੇ ਦਾ 1 ਰੁਪਿਆ ਇਧਰ ਉਧਰ ਨਹੀਂ ਹੋ ਸਕਦਾ ਜੋ ਇਸ ਸਰ ਅਸੀਂ ਇਤਨੀ ਪਾਉਣੀ ਅਸੀਂ ਤਾਂ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਆ ਜਦੋਂ ਵੀ ਕੰਮ ਚੱਲਦਾ ਹੈ ਇਹਨਾਂ ਦੀ ਹਾਜ਼ਰੀ ਲਈ ਆ ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੀ ਵੀਡੀਓ ਦੇ ਥਰੋਂ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਇਹ ਆ ਜੀ ਜੋ ਇਹ ਮਤਲਬ ਇਲਜ਼ਾਮ ਲਾ ਰਿਹਾ ਬੇਬਨਿਆਰੀ ਬੇ ਬਿਲਕੁਲ ਬੇਬਨਿਆਰ ਹੈ ਜੀ ਇਹਦੇ ਵਿੱਚ ਕੋਈ ਸਚਾਈ ਨਹੀਂ ਜੀ ਕੋਈ ਸਚਾਈ ਨਹੀਂ ਜੀ ਤੁਸੀਂ ਵੀਡੀਓ ਦੇ ਥਰੋਂ ਜਾ ਕੇ ਪਤਾ ਕਰ ਸਕਦੇ ਜੀ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਕੈਨੇਡਾ ਦੇ ਲੋਕੀ ਬਾਹਰ ਬੈਠੇ ਨੇ ਉਹਨਾਂ ਦੇ ਖਾਤੇ 'ਚ ਪੈਸੇ ਜਾਂਦੇ ਨੇ ਸਾਨੂੰ ਪੈਸੇ ਨਹੀਂ ਮਿਲਦੇ ਕੋਈ ਇੱਕ ਵੀ ਸਾਬਤ ਕਰ ਦਿਓ ਜੀ ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਪਿੰਡ 'ਚ ਹਾਜ਼ਰ ਨਹੀਂਗਾ ਜਿਹਨੇ ਕੰਮ ਨਹੀਂ ਕੀਤਾ ਉਹਦਾ ਉਹਦੇ ਹਾਜ਼ਰੀ ਲੱਗੀ ਐ ਇੱਕ ਵੀ ਸਾਬਤ ਕਰ ਦੋ। ਲਿਸਟ ਦਾ ਵੀ ਜ਼ਿਕਰ ਵਿੱਚ ਲਿਆ ਕਰਨ ਦੇ। ਲਿਸਟਾਂ ਤੇ ਮੈਨੂੰ ਤੇ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜੀ ਲਿਸਟ ਕੋਈ ਮੈਨੂੰ ਵੀ ਵਿਖਾ ਦੋ ਕੋ ਕੈਨੇਡਾ ਅਮਰੀਕਾ ਵਾਲੇ ਤੇ ਪਏ ਹੋਣ ਤੇ। ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਆ ਉਹ ਤੇ ਪੱਕੇ ਹੀ ਉਧਰ ਰਹਿੰਦੇ ਨੇ। ਉਹਨਾਂ ਦਾ ਵੀ ਇਥੋਂ ਦਾ ਮੇਰੇ ਖਾਲ ਦਾ ਰਿਕਾਰਡ ਵੀ ਨਹੀਂ ਹੋਣਾ। ਉਹ ਤੇ ਪੱਕੇ ਹੀ ਉਧਰ ਦੇ ਆ ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਐ ਤੇ ਤੁਸੀਂ ਵੀਡੀਓ ਦੇ ਅੱਥ ਇਹ ਚ ਕਿਹੜੀ ਗੱਲ ਆ ਕਾਗਜ਼ੀ ਤੇ ਨਹੀਂ ਝੂਠ ਬੋਲਣਗੇ ਨਾ ਜੀ ਕਾਗਜ਼ੀ ਤੇ ਸਾਰਾ ਕੋਈ ਸੱਚ ਦੱਸ ਹੀ ਦੇਣਗੇ ਕਿਹਦੀ ਹਾਜ਼ਰੀ ਲੱਗੀ ਆ ਕਿਹਦੀ ਨਹੀਂ ਲੱਗੀ ਲੇਟ ਹੋਣ ਦਾ ਕਾਰਨ ਸਰਕਾਰ ਦੀ ਸੈਂਟਰ ਵੱਲੋਂ ਆ ਮੇਰੇ ਵੱਲੋਂ ਤੇ ਕੋਈ ਨਹੀਂ ਅਸੀਂ ਤੇ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ ਦੋ ਟਾਈਮ ਲਾਉਣੀ ਪੈਂਦੀ ਆ ਜੇ ਇੱਕ ਟਾਈਮ ਲੱਗੀ ਸ਼ਾਮ ਨੂੰ ਨਹੀਂ ਲੱਗੀ ਤਾਂ ਅੱਜ ਕੈਂਸਲ ਹੋ ਜਾਂਦੀ ਆ ਇਸ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ ਮੋਬਾਈਲ ਤੋਂ ਲੱਗਦੀ ਆ ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ ਜਿਹਦਾ ਨਾਂ ਆ ਉਹਦੀ ਹਾਜ਼ਰੀ ਲੱਗਣੀ ਆ ਇੱਕ ਪਹਿਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਯੋ ਅੱਜ ਨਹੀਂ ਹੱਥ ਨਾ ਲੱਗਦੀਆਂ ਸੀ ਤੇ ਲਗਣੀ ਕਿਸ ਦੀ ਆ ਪਹੇ ਇਹਨਾਂ ਕਢਾ ਲਿਆ ਜੇ ਪਿਛਲੇ ਸਰਕਾਰ ਦੇ ਟਾਈਮ ਵੀ ਇਹਨਾਂ ਦੀ ਇਨਕੁਆਰੀ ਕਰਾ ਕੇ ਦੇਖ ਲੋ ਇਹਨਾਂ ਨੇ ਉਥੋਂ ਏਟੀਐਮ ਈਸ਼ੂ ਕਰਵਾ ਲੇ ਕਢਾ ਲੇ ਇਹਨਾਂ ਨੇ ਲੱਖਾਂ ਦੇ ਪੈਸੇ ਖਾ ਗਏ ਲੋਕਾਂ ਦੇ ਪੁੱਛੋ ਲੋਕਾਂ ਤੋਂ ਇਨਕੁਆਰੀ ਕਰਾ ਕੇ ਵੇਖੋ ਤੁਸੀਂ ਵੀ ਕਿੱਥੋਂ ਕਿੱਥੋਂ ਕੀ ਕੀ ਹੋਣ ਰਿਹਾ ਮੇਰੇ ਪਿੰਡ ਚੋਂ ਜਾ ਕੇ ਪਤਾ ਕਰ ਦੋ ਕੋਈ ਵੀ ਮੈਂ ਕਿਸੇ ਨੂੰ ਇਹ ਕਿਹਾ ਹੋਏ ਵੀ ਤੂੰ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ ਆਨੂੰ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੌਂਪੀ ਆਹੀਂ ਬਿਲਕੁਲ ਬੇਪੱਖ ਹੋ ਕੇ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਕੋਈ ਕੀਤੀ ਇਹ ਕੀਤੇ ਆ ਕੱਚੇ ਕੋਠਿਆਂ ਦੀ ਰਜਿਸਟ੍ਰੇਸ਼ਨ ਕਰਵਾਈ ਆ ਅਸੀਂ ਇਹਨਾਂ ਦੇ ਜਾ ਕੇ ਪਤਾ ਕਰੋ ਜਿਹੜੀ ਇਹਨਾਂ ਦੀ ਕੁੜੀ ਆ ਉੱਥੋਂ ਉੱਥੇ ਜਾ ਕੇ ਕੀ ਹੋਣ ਰਿਹਾ ਉੱਥੋਂ ਜਾ ਕੇ ਪਤਾ ਕਰੋ ਐਸ ਪਿੰਡ ਦਾ ਮਸਲਾ ਜੀ ਐਸ ਪਿੰਡ ਦਾ ਮਸਲਾ ਤੁਸੀਂ ਜਾ ਕੇ ਪੁੱਛ ਸਕਦੇ ਜੇ ਤੁਹਾਨੂੰ ਪੁੱਛ ਸਕਦੇ ਕਿਸੇ ਕੋਈ ਇਹ ਕਿ ਕੋ ਕਰ